ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਤੁਹਾਡਾ Live Bharat ਦੇ ਮਾਈ ਸਿਹਤ ਪ੍ਰੋਗਰਾਮ ਦੇ ਵਿੱਚ। ਤੇ ਅੱਜ ਆਪਾਂ ਖਾਸ ਕਰ ਗੱਲ ਕਰਾਂਗੇ ਈਐਨਟੀ ਬਾਰੇ, ਯਾਨੀ ਕਿ ਕੰਨ, ਨੱਕ ਤੇ ਗਲੇ ਦੇ ਬਾਰੇ। ਅੱਜ ਕੱਲ੍ਹ ਹੋ ਰਹੀਆਂ ਬਿਮਾਰੀਆਂ ਤੇ ਕਾਰਨ ਕਿਸ ਤਰ੍ਹਾਂ ਦੇ ਨਵੇਂ ਜਿਹੜੇ ਵਿਕਾਰ ਪੈਦਾ ਹੋ ਰਹੇ ਹਨ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਲੋਕਾਂ 'ਚ ਨਵੀਆਂ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈ ਰਿਹਾ। ਗਲੇ ਦੇ ਵਿੱਚ ਖਰਾਸ਼, ਕਰੋਨਾ ਤੋਂ ਬਾਅਦ ਇਸ ਤਰ੍ਹਾਂ ਦੀ ਬਿਮਾਰੀਆਂ ਅਕਸਰ ਦੇਖੀਆਂ ਜਾਂਦੀਆਂ ਹਨ, ਜਿਨ੍ਹਾਂ ਨੂੰ ਸਮੇਂ ਰਹਿੰਦੇ ਹੀ ਠੀਕ ਕਰਨਾ ਬਹੁਤ ਜ਼ਰੂਰੀ ਹੁੰਦਾ, ਨਹੀਂ ਤਾਂ ਭਿਆਨਕ ਰੂਪ ਵੀ ਇਹ ਧਾਰਨ ਕਰ ਲੈਂਦੀਆਂ ਹਨ। ਤੇ ਸਾਡੇ ਨਾਲ ਡਾਕਟਰ ਸਾਹਿਬ ਹਨ ਸਨਮੁਖ ਜੀ, ਜਿਹੜੇ ਕਿ ਐਮਐਸ ਈਐਨਟੀ ਹਨ, ਐਮਬੀਬੀਐਸ ਡਾਕਟਰ ਹਨ। ਇਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਸਰ, ਸਵਾਗਤ ਤੁਹਾਡਾ Live Bharat ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਕਿ ਜ਼ਿਆਦਾਤਰ ਕੋਵਿਡ ਤੋਂ ਬਾਅਦ ਗਲੇ ਦੀ ਬਿਮਾਰੀਆਂ ਬੜੀਆਂ ਫੈਲ ਰਹੀਆਂ, ਖਰਾਸ਼ ਇੱਕਦਮ। ਕਈ ਤੇ ਇਹੋ ਜਿਹੇ ਪਰਸਨ ਹੈਗੇ ਜਿਨ੍ਹਾਂ ਨੂੰ ਅਹ, ਗਰਮੀਆਂ ਦੇ ਵਿੱਚ ਗਲੇ ਦੇ ਵਿੱਚ ਬਲੱਡ ਆਉਣਾ ਸ਼ੁਰੂ ਹੋ ਜਾਂਦਾ ਹੈ।
ਦੇਖੋ, ਅੱਜ ਕੱਲ ਐਲਰਜੀ ਸੀਜ਼ਨ ਹੋਣ ਕਾਰਨ ਜਦ ਤੋਂ ਕੋਵਿਡ ਤੋਂ ਬਾਅਦ ਥੋੜੀ ਜਿਹੀ ਆਪਣੀ ਜਿਹੜੀ ਲੰਗ ਕਪੈਸਿਟੀ ਹੈ, ਉਹਦੇ ਵਿੱਚ ਵੀ ਫਰਕ ਆਇਆ ਹੈ। ਐਲਰਜੀਜ਼, ਡਸਟ ਵਗੈਰਾ ਆਪਣੀ ਜਿਹੜੀ ਕੰਟਰੀ 'ਚ ਕਾਫੀ ਹੈਗੀ ਹੈ, ਉਸ ਕਾਰਨ ਵੀ ਸਾਨੂੰ ਸੀਜ਼ਨਲ ਜਿਹੜੇ ਹੈਗੇ ਆ ਫਲੂਜ਼ ਵਗੈਰਾ, ਨੇਜ਼ਲ ਬਲੋਕੇਜ ਹੈ, ਬਹੁਤ ਆਮ ਹੋ ਗਿਆ ਹੈ। ਗਲੇ 'ਚ ਨਜ਼ਲਾ ਜ਼ੁ- ਨਜ਼ਲਾ, ਜ਼ੁਕਾਮ, ਖਾਂਸੀ, ਗਲੇ 'ਚ ਰੇਸ਼ਾ ਗਿਰਨਾ, ਇਹ ਸਾਰੇ ਨੇਜ਼ਲ ਬਲੋਕੇਜ ਤੇ ਐਲਰਜੀ ਦੇ ਸਿੰਪਟਮਸ ਹੈ। ਅੱਖਾਂ 'ਚ ਅੱਥਰੂ ਆਉਣਾ, ਸਿਰ ਭਾਰਾ ਭਾਰਾ ਲੱਗਣਾ, ਸਾਡੀ ਚੀਕ ਦੇ ਕੋਲ ਟੈਂਡਰਨੈਸ ਹੋਣੀ, ਮਤਲਬ ਥੋੜਾ ਜਿਹਾ ਸੁੰਨ ਸੁੰਨ ਜਿਹਾ ਲੱਗਣਾ, ਇਹ ਸਾਰੇ ਐਲਰਜੀ ਦੇ ਸਿੰਪਟਮਸ ਹੈਗੇ ਆ। ਅੱਜ ਕੱਲ੍ਹ ਇਹ ਜਿਵੇਂ ਆਪਣਾ ਝੋਨਾ ਵਾਢੀ ਤੋਂ ਬਾਅਦ ਘੱਟਾ ਉੱਡਦਾ ਹੈ, ਉਹਦੇ ਕਾਰਨ ਬਹੁਤ ਕਾਮਨ ਹੈ। ਜਦ ਮੌਸਮ ਬਦਲਦਾ ਹੈ, ਉਸ ਕਾਰਨ ਵੀ ਬਹੁਤ ਕਾਮਨ ਹੋ ਰਿਹਾ ਹੈ। ਦੂਜੀ ਗੱਲ, ਆਪਣੀ ਕਈ ਵਾਰੀ ਨੱਕ ਦੀ ਹੱਡੀ ਵੀ ਟੇਢੀ ਹੋਣ ਕਾਰਨ ਸਾਨੂੰ ਨੇਜ਼ਲ ਬਲੋਕੇਜ ਵਗੈਰਾ ਇਹੋ ਜਿਹੀ ਚੀਜ਼ਾਂ ਬਹੁਤ ਕਮ ਹੋ ਗਈਆਂ ਹੈ ਅੱਜ ਕੱਲ੍ਹ। ਤੇ ਚਲੋ ਇੰਨਾ ਨਹੀਂ ਹੈ, ਮੌਸਮ ਬਦਲਦੇ, ਜਿਵੇਂ ਬਰਸਾਤ ਦਾ ਮੌਸਮ ਹੁਣ ਸ਼ੁਰੂ ਹੋਏਗਾ, ਕੰਨ ਬਹਿਣਾ ਬਹੁਤ ਸ਼ੁਰੂ ਹੋ ਜਾਂਦਾ ਹੈ, ਕੰਨ ਵਿੱਚ ਇਨਫੈਕਸ਼ਨ ਹੋ ਜਾਣੀ, ਓਟਾਈਟਸ ਮੀਡੀਆ ਨਾਮ ਦੀ ਬਿਮਾਰੀ ਹੋ ਜਾਂਦੀ ਹੈ, ਜਿਸ ਕਾਰਨ ਕਈ ਵਾਰੀ ਪਰਦਾ ਵੀ ਫਟ ਸਕਦਾ ਹੈ ਰੇਸ਼ਾ ਕਰ ਬਾਹਰ ਆਉਣ ਤੋਂ, ਠੀਕ ਹੈ। ਉਸ ਕਾਰਨ ਵੀ ਸਾਡੇ ਅਹ, ਬੜੀਆਂ ਕ- ਹੈ ਸੁਣਵਾਈ ਦੀ ਹੀ ਤੰਗੀ ਕਈ ਵਾਰੀ ਬਹੁਤ ਸ਼ੁਰੂ ਹੋ ਗਈ ਹੈ ਬੁਢਾਪੇ ਵਿੱਚ। ਇਸ ਚੀਜ਼ ਦਾ ਅੱਜ ਕੱਲ੍ਹ ਬਹੁਤ ਫਰਕ।
ਬੁਢਾਪੇ ਦੀ ਨਾਲ ਗੱਲ ਕਰੀਏ, ਜਵਾਨੀ ਦੇ ਟਾਈਮ ਦੇ ਵਿੱਚ ਕਈ ਲੋਕ ਹੈਗੇ ਆ ਜਿਨ੍ਹਾਂ ਨੂੰ ਅੱਜ ਕੱਲ ਰਿਪੀਟ ਕਰਨਾ ਪੈਂਦਾ, ਵਾਰ-ਵਾਰ ਗੱਲਾਂ ਰਿਪੀਟ ਕਰਨੀਆਂ ਪੈਂਦੀਆਂ, ਉੱਚਾ ਸੁਣਨਾ ਸ਼ੁਰੂ ਕਰ, ਇਹ ਮਤਲਬ ਕਿ ਗਿਣਤੀ ਵੱਧਦੀ ਜਾ ਰਹੀ ਹੈ।
ਦੇਖੋ, ਇਹਦਾ ਵਿੱਚ ਵੀ ਕਈ ਫੈਕਟਰਸ ਹੈਗੇ ਆ। ਇੱਕ ਤੇ ਨੋਇਜ਼ ਪੋਲੂਸ਼ਨ ਬਹੁਤ ਫੈਲ ਗਿਆ ਹੈ। ਆਪਣੀ ਜਿਹੜੀ ਸੁਣਵਾਈ ਹੈ, ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤੇ ਨਾੜ ਨਾੜ ਦੀ ਕਮ ਸੁਣਵਾਈ ਜਿਹੜੀ ਘੱਟ ਹੋਣਾ ਦੋ ਕਾਰਨ ਹੋ ਸਕਦਾ ਹੈ, ਜਾਂ ਤੇ ਕੋਈ ਪਰਦੇ ਵਿੱਚ ਤੰਗੀ ਹੋਏ, ਜਾਂ ਤੇ ਵਿੱਚ ਸਾਡੀ ਸੁਣਵਾਈ ਦੀ ਜਿਹੜੀ ਨਾੜ ਹੈ, ਉਹਦੇ ਵਿੱਚ ਕਮਜ਼ੋਰੀ ਆ ਜਾਏ। ਜੇ ਤੇ ਪਰਦੇ ਦੀ ਕਮਜ਼ੋਰੀ ਹੋਏ ਜਾਂ ਪਰਦਾ ਫਟ ਸਕਦਾ ਹੈ, ਰਿਸ਼ ਕੰਨ ਵਿੱਚ ਵਹਿ ਬਹਿ ਸਕਦਾ ਹੈ, ਉਹਦਾ ਤੇ ਆਪਾਂ ਇਲਾਜ ਕਰ ਦਿੰਦੇ ਹਾਂ। ਪਰ ਜਿਹੜੀ ਹੈ ਨਾੜ ਦੀ ਕਮਜ਼ੋਰੀ ਹੈ, ਉਹ ਕਿਸੇ ਵੀ ਨੋਇਜ਼ ਪੋਲੂਸ਼ਨ ਕਾਰਨ ਹੋ ਸਕਦੀ ਹੈ, ਵਿਦ ਏਜ ਹੋ ਸਕਦੀ ਹੈ ਕਿ ਸਾਨੂੰ ਨਾ ਸੁਣਵਾਈ ਘੱਟ ਦਿੰਦਾ, ਜਿਵੇਂ ਬੁਢਾਪੇ ਵਿੱਚ ਹੁੰਦਾ ਹੈ। ਉਹਦਾ ਤਾਂ ਫਿਰ ਸਾਨੂੰ ਹੀਅਰਿੰਗ ਏਡ ਲਈ ਪੇਸ਼ੈਂਟ ਨੂੰ ਕਾਉਂਸਲ ਕਰਨਾ ਪੈਂਦਾ ਹੈ। ਉਹ ਤੇ ਜਦ ਤੱਕ ਆਪਾਂ ਇਨਵੈਸਟੀਗੇਟ ਨਹੀਂ ਕਰ ਸਕਦੇ, ਆਪਾਂ ਕਹਿ ਨਹੀਂ ਸਕਦੇ ਕਿ ਬੱਚ- ਸੁਣਵਾਈ ਦਾ ਕੀ ਕਾਰਨ ਜ਼ਿਆਦਾ ਹੋ ਸਕਦਾ ਹੈ। ਪਰ ਜਦ ਕਈ ਵਾਰੀ ਹੁਣ ਹੋ ਰਿਹਾ ਹੈ ਵਿਦ ਟਾਈਮ, ਜਿਵੇਂ ਸਾਡੇ ਜਿਵੇਂ ਨੋਇਸ ਪੋਲੂਸ਼ਨ ਵੱਧਦਾ ਪਿਆ, ਸਾਨੂੰ ਹੀਅਰਿੰਗ ਦੇ ਵਿੱਚ ਫਰਕ ਕਾਫੀ ਆ ਰਿਹਾ ਹੈ। ਪਹਿਲਾਂ ਜਿਵੇਂ ਪਹਿਲਾਂ ਜ਼ਮਾਨੇ ਵਿੱਚ ਜਿਵੇਂ ਬੁੜਿਆਂ ਨੂੰ ਇੰਨੀ ਨਹੀਂ ਪ੍ਰੋਬਲਮ ਆਉਂਦੀ ਸੀ, ਹੁਣ ਜਿਵੇਂ ਹੈ ਇਕੱਲੇ ਬੁੜਿਆਂ ਬੁਢਾਪੇ ਵਿੱਚ ਵੀ ਨਹੀਂ, ਪੰਜਾਹ, ਚਾਲੀ, ਪੰਤਾਲੀ ਦੇ ਉਮਰ ਦੇ ਵਿੱਚ ਵੀ ਲੋਕਾਂ ਨੂੰ ਹੀਅਰਿੰਗ ਦੀ ਪ੍ਰੋਬਲਮ ਆ ਰਹੀ ਹੈ।
ਇਹਦੇ ਵਿੱਚ ਅਹ, ਜਿਹੜੇ ਏਅਰਬਡਸ ਯੂਜ਼ ਕਰਦੇ ਆ, ਲਾਊਡ ਮਿਊਜ਼ਿਕ ਸੁਣਦੇ ਆ, ਜਿਮ ਜਾਂਦੇ ਆ, ਵੱਡੇ ਵੱਡੇ ਏਅਰਫੋਨ ਲਗਾ ਕੇ ਲਾਊਡ ਮਿਊਜ਼ਿਕ ਪਲੇ ਕਰਕੇ ਜਿਮ ਵਰਕਆਊਟ ਕਰਦੇ ਆ, ਉਹ ਵੀ ਕਿਤੇ ਨਾ ਕਿਤੇ ਇਫੈਕਟ ਕਰਦਾ।
ਬਿਲਕੁਲ ਫਰਕ ਤੇ ਪੈਂਦਾ ਹੀ ਹੈ। ਜਦ ਆਪਾਂ ਈਅਰਬਡਸ ਵਗੈਰਾ ਲਗਾਉਂਦੇ ਆ, ਹੈੱਡਫੋਨਸ ਲਗਾਉਂਦੇ ਆ, ਆਵਾਜ਼ ਇੰਨੀ ਹੁੰਦੀ ਹੈ ਕਿ ਸਾਡੀ ਨਾੜ ਨੂੰ ਜ਼ੋਰ ਤੇ ਬਿਲਕੁਲ ਪੈਂਦਾ ਹੈ। ਬਾਕੀ ਈਅਰਬਡਸ ਜਿਹੜੇ ਹੈ, ਜਿਹੜੇ ਸਾਡੇ ਕੰਨ ਦੇ ਅੰਦਰ ਆਲਰੇਡੀ ਮੈਲ ਹੁੰਦੀ ਹੈ, ਸਾਈਡ ਦੇ ਵਿੱਚ ਤੇ ਆਪਾਂ ਈਅਰਬਡਸ ਸਾਫ਼ ਕਰ ਦਿੰਦੀ ਹੈ, ਪਰ ਜਿਹੜੀ ਅੰਦਰ ਵਰਤੀ ਹੁੰਦੀ ਹੈ, ਉਹ ਹੋਰ ਅੰਦਰ ਨੂੰ ਧੱਕ ਦਿੰਦੀ ਹੈ। ਜਦ ਈਅਰਬਡਸ, ਕਈ ਵਾਰੀ ਹੁੰਦਾ ਕਿ ਈਅਰਬਡਸ ਮਾਰਨ ਤੋਂ ਬਾਅਦ ਵੀ ਸਾਨੂੰ ਲੱਗਦਾ ਸਾਡਾ ਕੰਨ ਬਿਲਕੁਲ ਹੀ ਬੰਦ ਹੋ ਗਿਆ ਹੈ, ਉਹ ਉਸ ਕਾਰਨ ਵੀ ਬਹੁਤ ਫਰਕ ਪੈਂਦਾ ਹੈ, ਸਾਡੇ ਈਅਰ ਬਲੋਕੇਜ ਹੋ ਜਾਂਦੀ ਹੈ ਉਹਦੇ ਕਾਰਨ।
ਦੂਸਰੀ ਗੱਲ ਕਰੀਏ, ਇਹ ਜਿਹੜੀ ਕੰਨਾਂ ਦੀ ਸੁਣਨ ਦੀ ਸ਼ਮਤਾ ਜੀ ਘਟਦੀ ਘਟਦੀ ਆ, ਉਹਦੇ ਨਾਲ ਨਾਲ ਦਿਮਾਗ ਤੇ ਵੀ ਅਸਰ ਪੈਂਦਾ, ਕਨੈਕਸ਼ਨ ਦਿਮਾਗ ਦਾ ਕੰਨ ਦੇ ਨਾਲ।
ਦੇਖੋ, ਸਾਨੂੰ ਦਿਮਾਗ ਤੇ ਐਜ਼ ਸੱਚ ਡਾਇਰੈਕਟ ਕੋਈ ਕੋਰਿਲੇਸ਼ਨ ਆਪਾਂ ਸਟੱਡੀ ਐਵੇਂ ਹੁੰਦੀ ਨਹੀਂ ਹੈ, ਪਰ ਜਿਵੇਂ ਸੁਣਵਾਈ ਦੇ ਕਾਰਨ ਸਾਨੂੰ ਟਿਨਾਈਟਸ ਦੀ ਪ੍ਰੋਬਲਮ ਆਉਂਦੀ ਹੈ, ਟੀ ਟੀ ਦੀ ਐ ਮਸ਼ੀਨ ਦੀ ਆਵਾਜ਼ਾਂ ਕੰਨ ਵਿੱਚ ਵੱਜਦੀਆਂ ਹੈ ਕਿ ਸਾਨੂੰ ਫਿਰ ਜਿਹਦੇ ਕਾਰਨ ਹੈਡੇਕ ਹੋ ਸਕਦਾ ਹੈ। ਅੱਜ ਕੱਲ੍ਹ ਟਿਨਾਈਟਸ ਬਹੁਤ ਕਾਮਨ ਹੋ ਗਿਆ ਹੈ। ਜਿਵੇਂ ਸਾਨੂੰ ਕੰਨ ਵਿੱਚ ਨਾ ਆਵਾਜ਼ਾਂ ਵੱਜਦੀਆਂ, ਕਈ ਕਹਿੰਦੇ ਕਿ ਮੇਰੀ ਆਵਾਜ਼ ਹੀ ਵੱਜਦੀ ਰਹਿੰਦੀ ਹੈ, ਉਹ ਟਿਨਾਈਟਸ ਦੀ ਕੰਪਲੇਂਟ ਹੈ। ਟਿਨਾਈਟਸ ਨਾਲ ਸਾਨੂੰ ਹੁੰਦਾ ਕੀ ਹੈ, ਬੰਦਾ ਚਿੜਚਿੜਾ ਹੋ ਜਾਂਦਾ ਹੈ, ਮੂਡ ਸਵਿੰਗਸ ਆਉਂਦੇ ਹੈ, ਪੇਸ਼ੈਂਟ ਇਰੀਟੇਬਲ ਹੋ ਜਾਂਦਾ ਤੇ ਉਹਨੂੰ ਕ੍ਰੋਨਿਕ ਹੀ ਆਵਾਜ਼ ਵੱਜਣ ਕਾਰਨ ਹੈਡੇਕਸ ਵੀ ਹੋ ਸਕਦੀਆਂ। ਇਹ ਕਾਫੀ ਕਾਮਨ ਹੋ ਗਿਆ ਅੱਜ ਕੱਲ੍ਹ।
ਤੇ ਜਿਸ ਤਰ੍ਹਾਂ ਕਿ ਇਹ ਕਾਮਨ ਬਿਮਾਰੀਆਂ ਅੱਜ ਕੱਲ੍ਹ, ਜਿਵੇਂ ਮਾਡਰਨ ਜ਼ਮਾਨੇ ਦੀ ਦੇਣ ਕਹਿ ਦਈਏ ਤਾਂ ਗਲਤ ਨਹੀਂ ਹੋਏਗਾ ਕਿ ਮਾਡਰਨ ਜ਼ਮਾਨੇ ਦੀ ਦੇਣ ਕਰਕੇ ਕਿ ਨਹੀਂ ਇਹ ਬਿਮਾਰੀਆਂ ਜਿਹੜੀਆਂ ਸਾਡੇ ਵਿੱਚ ਆ।
ਦੇਖੋ, ਕਈ ਚੀਜ਼ਾਂ ਮਾਡਰਨ ਜ਼ਮਾਨੇ ਕਾਰਨ ਬਿਲਕੁਲ ਫਰਕ ਪੈ ਰਿਹਾ ਹੈ। ਹੁਣ ਅੱਜ ਕੱਲ੍ਹ ਜਿਵੇਂ ਆਪਾਂ ਬਾਹਰ ਦਾ ਬੱਚੇ ਬਹੁਤ ਖਾਂਦੇ ਪਏ ਆ, ਟੌਨਸਿਲਾਈਟਿਸ ਵਗੈਰਾ ਕਾਫੀ ਕਾਮਨ ਹੋ ਗਿਆ ਹੈ। ਬੱਚਿਆਂ ਨੂੰ ਇੰਨੀ ਇਮਿਊਨਿਟੀ ਨਹੀਂ ਰਹੀ, ਸੀਜ਼ਨਲ ਐਲਰਜੀ, ਫਲੂ, ਜ਼ੁਕਾਮ, ਨਜ਼ਲਾ ਕਾਫੀ ਵ- ਵੱਧ ਗਿਆ ਹੈ। ਦੂਜਾ ਥੋੜਾ ਆਪਣੇ ਏਅਰ ਪੋਲੂਸ਼ਨ ਕਾਰਨ ਵੀ ਬਹੁਤ ਫਰਕ ਪਿਆ ਹੈ ਕਿ ਜੇ ਆਪਾਂ ਜੋ ਸਾਫ਼ ਸੁਥਰੀ ਪਹਿਲੇ ਜ਼ਮਾਨੇ 'ਚ ਹਵਾਵਾਂ ਹੁੰਦੀਆਂ ਸੀ, ਹੁਣ ਅੱਜ ਉਹੀ ਮਿੱਟੀ ਘੱਟਾ ਤੇ ਜੋ ਅੰਦਰ ਲੈ ਰਹੇ ਆ, ਉਹੀ ਸਾਨੂੰ ਅਸਥਮਾ ਤੇ ਐਲਰਜੀ ਦੇ ਕਾਰਨ ਬਣਦਾ ਪਿਆ ਹੈ।
ਇਹ ਇਹਨਾਂ ਚੀਜ਼ਾਂ ਤੋਂ ਅ, ਬਚਾਅ ਲਈ ਕੋਈ ਛੋਟੇ ਛੋਟੇ ਟਿਪਸ ਜਿਹੜੇ ਸਾਡੇ ਦਰਸ਼ਕਾਂ ਲਈ?
ਦੇਖੋ, ਛੋਟੇ ਛੋਟੇ ਟਿਪਸ ਇਹ ਹੋ ਸਕਦੇ ਹੈ, ਜਦ ਵੀ ਬਾਹਰ ਮਿੱਟੀ ਘੱਟੇ ਵਿੱਚ ਲੰਘ ਜਾਓ, ਕੋਸ਼ਿਸ਼ ਕਰੋ ਮੂੰਹ ਤੇ ਕੱਪੜਾ ਲਪੇਟ ਲਓ, ਮਾਸਕ ਪਾ ਲਓ, ਸਾ ਥੋੜਾ ਸਵੇਰੇ ਉੱਠਦੇ ਸਾਰ ਯੋਗਾ ਕਰੋ, ਉਹਨਾਂ ਸਾਡੀ ਬਾਡੀ ਦੀ ਲੰਗ ਕਪੈਸਿਟੀ ਵੱਧਦੀ ਹੈ, ਸਾਨੂੰ ਸਾਹ ਸੌਖਾ ਹੋਏਗਾ। ਥੋੜਾ ਜਿਮ ਵਗੈਰਾ ਜਾਣਾ ਚਾਹੀਦਾ ਕਿ ਜਿੰਨਾ ਜਿਹੜੀ ਸਾਡੀ ਵਰਕਆਊਟ ਕਰਨੀ ਚਾਹੀਦੀ ਹੈ ਕਿ ਜਿਹੜੀ ਬਾਡੀ ਦੀ ਨੈਚੁਰਲ ਜਿਹੜੀ ਲੰਗ ਕਪੈਸਿਟੀ ਹੈ, ਉਹਨਾਂ ਵੱਧ ਸਕੇ, ਕਿ ਸਾਨੂੰ ਬਰੀਥਿੰਗ ਡਿਫਿਕਲਟੀਜ਼ ਇੰਨੀ ਨਾ ਆਉਣ।
ਤੇ ਫੂਡ ਦੇ ਵਿੱਚ ਕਿਹੜੇ ਫੂਡ ਜਿਹੜੇ ਜਿਹੜੇ ਜ਼ਿਆਦਾ ਸਾਨੂੰ ਇਫੈਕਟ ਕਰਦੇ ਹੈਗੇ ਆ?
ਦੇਖੋ, ਫੂਡ ਐਜ਼ ਸੱਚ ਸਾਡੀ ਬਾਡੀ 'ਚ ਇੰਨਾ ਇਫੈਕਟ ਨਹੀਂ ਕਰਦੇ। ਬਾਹਰ ਦਾ ਖਾਣਾ ਡੈਫੀਨੇਟਲੀ ਹੈਲਦੀ ਇੰਨਾ ਨਹੀਂ ਹੁੰਦਾ, ਸਾਨੂੰ ਜ਼- ਬਿਮਾਰੀ ਜ਼ਿਆਦਾ ਜਲਦੀ ਹੋ ਜਾਂਦੀ ਹੈ। ਪਰ ਜਿਹੜਾ ਮਤਲਬ ਐਜ਼ ਸੱਚ ਕੋਈ ਐਲਰਜੀ ਵਗੈਰਾ ਦਾ ਖਾਣੇ ਨਾਲ ਇੰਨਾ ਕੋਈ ਮਤਲਬ ਨਹੀਂ ਹੈ। ਇਹ ਜ਼ਰੂਰ ਹੈ ਕਿ ਆਪਾਂ ਜੇ ਸਾਫ਼ ਅੱਛਾ ਖਾਣਾ ਖਾਵਾਂਗੇ, ਘਰ ਦਾ ਖਾਣਾ ਖਾਵਾਂਗੇ, ਸਾਡੀ ਬਾਡੀ ਦੀ ਵੈਸੇ ਨੈਚੁਰਲ ਇਮਿਊਨਿਟੀ ਵਧੇਗੀ, ਜਿਹਦੇ ਕਾਰਨ ਸਾਨੂੰ ਜਿਵੇਂ ਬਿਮਾਰੀ ਕੋਲਡ ਵਗੈਰਾ ਹੈ ਘੱਟ ਲੱਗੇਗਾ, ਅਸੀਂ ਬਿਮਾਰ ਘੱਟ ਹੋਵਾਂਗੇ, ਕਿਉਂਕਿ ਸਾਡੀ ਬਾਡੀ ਦੀ ਨੈਚੁਰਲ ਇਮਿਊਨਿਟੀ ਉਨੀ ਵੱਧ ਜਾਏਗੀ।
ਤੇ ਜਿਹਦੀ ਅਹ, ਕਿਸ ਤਰ੍ਹਾਂ ਦੀ ਕੋਈ ਸਿੰਪਟਮ ਵਗੈਰਾ, ਜਿਸ ਤਰ੍ਹਾਂ ਤੁਸੀਂ ਸਿੰਪਟਮ ਦੱਸੇ ਆਉਂਦੇ ਆ, ਤੇ ਇਹ ਉਹਦਾ ਟਾਈਮ ਰਹਿੰਦੇ ਜੇ ਇਲਾਜ ਸ਼ੁਰੂ ਕਰ- ਕਰਾ ਲਿਆ ਜਾਵੇ ਤੇ?
ਦੇਖੋ, ਬਿਲਕੁਲ ਟਾਈਮ ਅੱਜ ਜਿਹੜੇ ਸਾਡੇ ਕੰਨਾਂ ਵਿੱਚ ਜਿਵੇਂ ਰੇਸ਼ਾ ਵਗਦਾ ਹੈ, ਰੇਸ਼ਾ ਵਗਦੇ ਵਗਦੇ ਕਈ ਵਾਰੀ ਦ- ਉਹ ਰੇਸ਼ਾ ਦਿਮਾਗ ਨੂੰ ਵੀ ਲੱਗ ਜਾਂਦਾ ਹੈ। ਜੋ ਇੱਕ ਚੀਜ਼ ਛੋਟੀ ਸੀ, ਉਹ ਬਹੁਤ ਵੱਡੀ ਗੱਲ ਬਣ ਜਾਂਦੀ ਹੈ। ਬ੍ਰੇਨ ਕਈ ਵਾਰੀ ਹੁੰਦਾ ਹੈ, ਕੋਈ ਕੰਪਲਿਕੇਸ਼ਨ ਹੈਗੀ ਹੈ, temporal bone abscess, brain abscess, intratemporal abscess, ਇਹ ਸਾਰੀਆਂ ਕੰਨ ਦੇ ਓਟਾਈਟਸ ਮੀਡੀਆ ਬਿਮਾਰੀ ਕਹਿੰਦੇ ਆ, ਜਿਵੇਂ ਕੰਨ ਦੀ ਰੇਸ਼ਾ ਜਿਹਨੂੰ ਵਗਦਾ ਹੈ ਪਰਦਾ ਫਟਣ ਦੇ ਨਾਲ, ਇਹ ਚੀਜ਼ਾਂ ਵੀ ਲੱਗ ਸਕਦੀਆਂ ਹੈ। ਇਸ ਲਈ ਇਹਦਾ ਟਾਈਮਲੀ ਇਲਾਜ ਕਰਾਉਣਾ ਬਹੁਤ ਜ਼ਰੂਰੀ ਹੈ। ਕਈ ਵਾਰੀ ਹੁੰਦਾ ਐਲਰਜੀ ਨਾਲ ਸਾਡੇ ਛੋਟੀ ਪਹਿਲੇ ਥੋੜੀ ਐਲਰਜੀ ਹੁੰਦੀ ਹੈ, ਨੱਕ ਦੀ ਬਲੋਕੇਜ, ਫਿਰ ਹੌਲੀ ਹੌਲੀ ਵੱਧਦੀ ਜਾਂਦੀ, ਬਿਲਕੁਲ ਟੋਟਲ ਬਲੋਕੇਜ ਹੁੰਦੀ ਹੈ, ਬਿਲਕੁਲ ਬੰਦੇ ਨੂੰ ਸਾਹ ਲੈਣਾ ਹੀ ਤ- ਮੁਸ਼ਕਲ ਹੋ ਜਾਂਦਾ ਹੈ। ਬੰਦਾ ਦਾ ਨੱਕ ਬਿਲਕੁਲ ਬੰਦ ਹੁੰਦਾ, ਬੰਦਾ ਮੂੰਹ ਖੋਲ ਖੋਲ ਕੇ ਸਾਹ ਲੈਂਦਾ ਹੈ। ਇਸ ਲਈ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਉਹਦਾ ਟਾਈਮਲੀ ਉੱਥੇ ਹੀ ਰੋਕ ਕਰ ਦਈਏ ਤੇ ਉਹਦਾ ਟਾਈਮਲੀ ਇਲਾਜ ਹੋ ਸਕੇ।
ਤੇ ਜੀ ਬਿਲਕੁਲ, ਆਪਣੇ ਅਹ, ਸਰੀਰ ਦੇ ਆਉਂਦੇ ਕਿਸੇ ਵੀ ਵਿਕਾਰ ਦਾ ਟਾਈਮਲੀ ਜਿਹੜਾ ਨਾ ਸਮੇਂ ਰਹਿੰਦੇ ਇਲਾਜ ਕਰ ਲਿੱਤਾ ਜਾਵੇ ਤਾਂ ਬਹੁਤ ਚੰਗਾ ਹੁੰਦਾ, ਨਹੀਂ ਤੇ ਟਾਈਮ ਨਾਲ ਵੱਧਦਾ ਵੱਧਦਾ ਰੋਗ ਇੰਨਾ ਵੱਧ ਜਾਂਦਾ ਕਿ ਉਹਨੂੰ ਸੰਭਾਲਣਾ ਮੁਸ਼ਕਿਲ ਹੋ ਜਾਂਦਾ ਤੇ ਕਿਤੇ ਕਿਤੇ ਵੱਡਾ ਜਿਹੜੀ ਵੱਡੀ ਬਿਮਾਰੀ ਜਿਹੜੀ ਪੈਦਾ ਹੋ ਜਾਂਦੀ ਹੈ। ਇਸ ਕਰਕੇ ਆਪਣੇ ਸਰੀਰ ਦਾ ਖਾਸ ਕਰ ਧਿਆਨ ਰੱਖੋ, ਖਾਸ ਕਰ ਖਾਣ ਪੀਣ ਦਾ ਤੇ ਸਵਸਥ ਵਾਤਾਵਰਨ ਦਾ, ਤੇ ਐਕਸਰਸਾਈਜ਼ ਜ਼ਰੂਰ ਕਰੋ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਲੰਗ ਕਪੈਸਿਟੀ ਵਧਾਉਣ ਲਈ ਯੋਗਾ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਐਕਸਰਸਾਈਜ਼ ਜ਼ਰੂਰ ਕਰੋ ਤਾਂ ਕਿ ਤੁਹਾਡਾ ਸਰੀਰ ਹਮੇਸ਼ਾ ਸਵਸਥ ਰਹੇ। ਜੇ ਥੋੜੀ ਬਹੁਤੀ ਕੋਈ ਦਿੱਕਤ ਆਉਂਦੀ ਹੈ ਤਾਂ ਉਹਦੇ ਲਈ ਤੁਸੀਂ ਆਪਣੇ ਡਾਕਟਰ ਨੂੰ ਕੰਸਲਟ ਕਰੋ ਤੇ ਆਪਣੇ ਸਮੇਂ ਰਹਿੰਦੇ ਹੀ ਛੋਟੀ ਬਿਮਾਰੀ ਨੂੰ ਛੋਟੇ ਹੁੰਦੇ ਹੀ ਖਤਮ ਕਰ ਦਿਓ, ਨਾ ਕਿ ਉਹਨੂੰ ਵੱਡਾ ਵਿਕਰਾਲ ਰੂਪ ਧਾਰਨ ਕਰਨ ਦਿਓ।